ਐਨਓਸੀ ਵਾਲਾ ਆਪਾਂ ਕਾਨੂੰਨ ਪਾਸ ਕਰਤਾ, ਕਿਸੇ ਨੂੰ ਕਿਸੇ ਤਹਿਸੀਲਦਾਰ ਨੂੰ ਪੈਸੇ ਦੇਣ ਦੀ ਲੋੜ ਨਹੀਂ।
ਜਿਹੜਾ ਤੁਸੀਂ ਕਹਿਤਾ ਵੀ ਆ ਐਨਓਸੀ ਵਾਲਾ ਮਸਲਾ ਹੀ ਖਤਮ ਕਰਤਾ, ਉਹ ਸਰਾਸਰ ਝੂਠ ਆ। ਲੋਕ ਕਚਹਿਰੀਆਂ 'ਚ ਜਾਣ ਡੇ ਆ, ਉੱਥੇ ਤਹਿਸੀਲਦਾਰ ਬੈਠੇ, ਸਰਕਾਰ ਦੇ ਅਫਸਰ ਬੈਠੇ, ਉਹਨਾਂ ਨਾਲ ਲੜਦੇ ਆ। ਉਹ ਆਂਦੇ ਸਾਡੀ ਰਜਿਸਟਰੀ ਕਰੋ ਐਨਓਸੀ ਤੋਂ ਬਿਨਾਂ, ਮੁੱਖ ਮੰਤਰੀ ਦੀ ਵੀਡੀਓ ਦਿਖਾਉਂਦੇ ਆ।
ਜੇ ਕੋਈ ਤਹਿਸੀਲਦਾਰ ਪੈਸੇ ਮੰਗੇ, ਜੇਬ 'ਚ ਹੱਥ ਪਾ ਕੇ ਮੋਬਾਈਲ ਕੱਢ ਲਿਓ।
ਤਹਿਸੀਲਦਾਰ ਦੇ ਨਾਲ ਗਨਮੈਨ ਹੁੰਦੇ ਆ ਤੇ ਉਹ ਗਨਮੈਨ ਫੜ ਕੇ ਚੁੱਕ ਕੇ ਬਾਹਰ ਮਾਰਦੇ ਆ। ਹੁਣ ਅਫਸਰਾਂ ਨੇ ਕੀ ਕੀਤਾ, ਉੱਥੇ ਲਿਖ ਕੇ ਲਾਤਾ ਵੀ ਮੋਬਾਈਲ ਫੋਨ ਅੰਦਰ ਲੈ ਕੇ ਆਉਣਾ ਮਨਾ ਹੈ। ਉੱਥੇ ਜਾ ਕੇ ਤਹਿਸੀਲਦਾਰਾਂ ਨਾਲ ਲੜਨ ਡੇ ਜੇ, ਲੋਕਾਂ ਦੇ ਕਲੇਸ਼ ਪੈਣ ਡੇ ਆ, ਨਾ ਮੀਟਰ ਲੱਗਣ ਡਿਆ, ਨਾ ਰਜਿਸਟਰੀਆਂ ਹੋਣੀਆਂ, ਨਾ ਕੇਜਰੀਵਾਲ ਸਾਹਿਬ ਲੱਗੇ ਨਾ ਲੱਭੇ, ਨਾ ਉਹਨਾਂ ਦਾ ਫਾਰਮੂਲਾ ਲੱਭਾ ਵਾ। ਅੱਜ ਉਹ ਕਿੱਥੇ ਗਏ ਨੇ ਮੋਬਾਈਲ ਠੀਕ ਕਰਨ ਵਾਲੇ? ਘਰਾਂ ਦੇ ਆਮ ਕਾਕੇ ਕਿੱਥੇ ਗਏ ਨੇ ਜਾ ਕੇ? ਉਹ ਖਾਸ ਬਣ ਗਏ ਆ। ਜਿਹੜਾ ਕੰਮ ਅੱਗੇ ਰਿਸ਼ਵਤ ਦਾ 5000 ਚ ਹੁੰਦਾ ਸੀ, ਹੁਣ 25,000 ਚ ਵੀ ਨਹੀਂ ਹੋਣ ਡਿਆ, ਕਿਉਂਕਿ ਸਰਕਾਰ ਇਮਾਨਦਾਰ ਆ ਗਈ, ਕੱਟੜ ਇਮਾਨਦਾਰ ਆ ਗਈ ਸਰਕਾਰ। ਜਿੱਦਾਂ ਕੇਜਰੀਵਾਲ ਸਾਹਿਬ ਕਹਿੰਦੇ ਵੀ ਕੋਈ ਵੀ ਆਪਾਂ ਰਾਏ ਲੈਣੀ ਲੋਕਾਂ ਕੋਲ ਜਾ ਕੇ ਰਾਏ ਲਿਆ ਕਰਾਂਗੇ ਜਾ ਕੇ, ਉਹ ਸਭ ਹਵਾ ਹਵਾਈ ਹੋ ਗਏ ਜਾ ਕੇ। ਮੁੱਖ ਮੰਤਰੀ ਸਾਹਿਬ ਥੋੜ੍ਹਾ ਜਿਹਾ ਥੱਲੇ ਆਓ, ਜ਼ਮੀਨ ਤੇ ਆਓ, ਗਰਾਊਂਡ ਲੈਵਲ ਤੇ ਜ਼ਮੀਨ ਤੇ ਆ ਕੇ ਵੇਖੋ, ਇਹ ਉਹੀ ਪੰਜਾਬ ਦੇ ਆਮ ਲੋਕ ਹੈ ਜਿਨ੍ਹਾਂ ਵੋਟਾਂ ਪਾ ਕੇ ਤੁਹਾਨੂੰ ਖਾਸ ਬਣਾਤਾ। ਹੁਣ ਤੁਸੀਂ ਆਮ ਨਹੀਂ ਜਿਹੜੇ, ਹੁਣ ਤੁਸੀਂ ਜਿਹੜੇ ਪਹਿਲੇ ਖਾਸ ਸੀ ਉਹਨਾਂ ਤੋਂ ਵੀ ਖਾਸ ਹੋ ਗਏ ਜਾ ਕੇ। ਜੋ ਤੁਸੀਂ ਲੋਕਾਂ ਨਾਲ ਵਾਅਦੇ ਕੀਤੇ ਵੀ ਆਪਾਂ ਸਿਕਿਉਰਿਟੀ ਨਹੀਂ ਲਵਾਂਗੇ ਜੀ, ਗਨਮੈਨ ਲੋਕਾਂ ਵਾਸਤੇ ਹੁੰਦੇ, ਤਨਖਾਹਾਂ ਨਹੀਂ ਲੈਣਾ, ਉਹ ਸਭ ਹਵਾ 'ਚ ਹੋ ਗਿਆ। ਅਸੀਂ ਮਹਿਲਾਵਾਂ ਨੂੰ 1000 ਰੁਪਈਆ ਦੇਵਾਂਗੇ ਔਰ ਪਹਿਲੇ ਮਹੀਨੇ ਦੇਵਾਂਗੇ। ਜਨਾਨੀਆਂ ਨੇ, ਬੀਬੀਆਂ ਨੇ ਬੰਦਿਆਂ ਨੂੰ ਕੰਨੋਂ ਫੜ ਫੜ ਕੇ ਵੋਟਾਂ ਪਾਈਆਂ ਵੀ ਜੇ ਤੁਸੀਂ ਵੋਟ ਨਾ ਪਾਈ ਸਾਨੂੰ ਪੈਸੇ ਨਹੀਂ ਮਿਲਣੇ। ਮਾਨ ਸਾਹਿਬ ਕਹਿੰਦੇ ਵੀ ਹਨੇਰੀ ਚੱਲਣ ਡਈ ਬਹੁਤ ਵੱਡੀ, 13 ਸੀਟਾਂ ਜਿੱਤਾਂਗੇ ਆਪਾਂ ਪਾਰਲੀਮੈਂਟ ਦੇ ਵਿੱਚੋਂ, 13 ਤੋਂ 3 ਦੇ ਆ ਗਏ ਆ। ਅਰਬਾਂ ਰੁਪਈਏ ਜਿਹੜੇ ਖਜ਼ਾਨੇ ਦੇ ਰੂਪ ਦੇ ਵਿੱਚ ਸਰਕਾਰ ਨੂੰ ਲੋਕੀ ਦਿੰਦੇ ਆ ਅਸਟਾਮਾਂ ਦੇ ਰੂਪ ਦੇ ਵਿੱਚ, ਤੇ ਸਰਕਾਰ ਉਹਦੇ ਬਦਲੇ 'ਚ ਕਲੋਨਾਈਜ਼ਰਾਂ ਨੂੰ ਕੀ ਦੇਣ ਡਈ ਆ? ਪੁੱਡਾ ਦੇ ਕਾਰਪੋਰੇਸ਼ਨ ਦੇ ਮੁਲਾਜ਼ਮ ਦਬਕੇ ਮਾਰਦੇ ਉਹਨਾਂ ਨੂੰ ਜਾ ਕੇ, ਤੁਹਾਡਾ ਆਹ ਢਾਹ ਦੇਣਾ, ਆਹ ਕਰ ਦੇਣਾ ਜਾ ਕੇ। ਅੱਜ ਕੇਜਰੀਵਾਲ ਸਾਹਿਬ ਦੀ ਵੈਗਨਰ ਕਾਰ ਕਿੱਥੇ ਗਈ? ਅੱਜ ਦਿੱਲੀ ਦੇ ਵਿੱਚ ਜਿਹੜਾ ਕੰਮ ਪਹਿਲਾਂ ਸਰਕਾਰਾਂ ਨੇ ਕੀਤਾ, ਜਿਹਨੇ ਪੁਲ ਬਣਾਏ ਆ, ਜਿਹੜੀ ਮੈਟਰੋ ਗੱਡੀ ਉਹ ਲੈ ਕੇ ਆਈ ਆ, ਇੱਕ ਚਵਾਨੀ ਦਾ ਕਾਰੋਬਾਰ ਇਹਨਾਂ ਦਾ ਕੰਮ ਨਹੀਂ ਕੀਤਾ ਜਾ ਕੇ। ਕੰਮ ਕਰਨਾ ਤੇ ਪ੍ਰਚਾਰ ਤੁਸੀਂ ਦੇਖ ਲਓ ਕਿਹੜਾ ਚੌਂਕ ਕਿਹੜਾ ਚੁਰਾਹਾ ਵਾ ਜਿੱਥੇ ਮਾਨ ਸਾਹਿਬ ਦੀ ਨਹੀਂ ਲੱਗੇ ਪੋਸਟਰ।
ਹਜੇ ਤੱਕ ਐਨਓਸੀਆਂ ਨਾ ਹੋਣ ਕਾਰਨ ਕਈ ਲੋਕਾਂ ਨੂੰ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬੇਸ਼ੱਕ ਘਰ ਦੇ ਬਿਜਲੀ ਦੇ ਘਰ ਦੇ ਬਿੱਲ ਹੁਣ ਉਹ ਇੱਕ ਮਹੀਨੇ ਬਾਅਦ ਆਉਣੇ ਸ਼ੁਰੂ ਹੋ ਚੁੱਕੇ ਨੇ, ਕਿਉਂਕਿ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਨਹੀਂ ਸੀ, ਉਸ ਵੇਲੇ ਲੋਕਾਂ ਨੂੰ 300 ਯੂਨਿਟ ਬਿਜਲੀ ਦੇ ਮੁਫਤ ਕਰਨ ਦੀ ਗੱਲ ਕਹੀ ਗਈ ਸੀ, ਲੇਕਿਨ ਅੱਜ ਲੋਕ ਜਿਹੜੇ ਨੇ ਉਹ ਤਰਾਹੀ ਤਰਾਹੀ ਕਰ ਰਹੇ ਨੇ ਤੇ ਨਾਲ ਹੀ ਉਹਨਾਂ ਵੱਲੋਂ ਰਸਤਿਆਂ ਦੇ ਉੱਤਰ ਕੇ ਜਿਹੜਾ ਹੈ ਆਮ ਆਦਮੀ ਪਾਰਟੀ ਅਤੇ ਪੰਜਾਬ ਦੀ ਮੌਜੂਦਾ ਸਰਕਾਰ ਦੇ ਖਿਲਾਫ ਪਿੱਟ ਸਿਆਪਾ ਜਿਹੜਾ ਹੈ ਉਹ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਅੰਮ੍ਰਿਤਸਰ ਦੇ ਭੰਡਾਰੀ ਪੁਲ ਦੇ ਉੱਤੇ ਮੌਜੂਦ ਹਾਂ, ਜਿੱਥੇ ਕਿ ਜੋ ਐਨਓਸੀਜ਼ ਨੂੰ ਲੈ ਕੇ ਜਿਹੜਾ ਹੈ ਉਹ ਪੰਜਾਬ ਸਰਕਾਰ ਦੇ ਖਿਲਾਫ ਜਿਹੜਾ ਹੈ ਉਹ ਪ੍ਰਦਰਸ਼ਨ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ, ਤਾਂ ਜੋ ਕਿ ਜੋ ਸਰਕਾਰ ਵੱਲੋਂ ਵਾਅਦੇ ਕੀਤੇ ਗਏ ਸਨ, ਉਹ ਵਾਅਦੇ ਜਿਹੜੇ ਨੇ ਉਹ ਯਾਦ ਕਰਵਾਏ ਜਾ ਸਕਣ ਅਤੇ ਜੋ ਸਰਕਾਰ ਵੱਲੋਂ ਲਗਾਤਾਰ ਹੀ ਲੋਕਾਂ ਨੂੰ ਭਰਮ ਭੁਲੇਖੇ ਪਾਏ ਜਾ ਰਹੇ ਸਨ, ਉਹ ਭਰਮ ਭੁਲੇਖੇ ਜਿਹੜੇ ਨੇ ਲੋਕਾਂ ਦੀ ਨਜ਼ਰਾਂ ਤੋਂ ਦੂਰ ਕੀਤੇ ਜਾ ਸਕਣ। ਗੱਲਬਾਤ ਕਰ ਲੈਂਦੇ ਹਾਂ, ਕਿਉਂਕਿ ਲਗਾਤਾਰ ਹੀ ਪ੍ਰੋਟੈਸਟ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਸਰ, ਕੀ ਕਹਿਣਾ ਚਾਹੋਗੇ? ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਔਰ ਗਾਂਧੀ ਜਯੰਤੀ ਦੇ ਮੌਕੇ ਦੇ ਉੱਤੇ ਪ੍ਰੋਟੈਸਟ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਦੇਖੋ, ਅੱਜ 2 ਅਕਤੂਬਰ ਮਹਾਤਮਾ ਗਾਂਧੀ ਜੀ ਦੀ ਜਯੰਤੀ ਆ।
ਜੀ।
ਪੰਜਾਬ ਦੇ ਵਿੱਚ ਆਮ ਲੋਕਾਂ ਨੇ ਬਦਲਾਅ ਦੇ ਨਾਂ ਦੇ ਉੱਤੇ ਜੋ ਆਮ ਆਦਮੀ ਪਾਰਟੀ ਨੇ ਲੋਕਾਂ ਨੂੰ ਸਬਜ਼ ਬਾਗ ਵਿਖਾਏ ਸੀ ਵੀ ਬੜਾ ਵੱਡਾ ਬਦਲਾਅ ਆਏਗਾ, ਲੋਕਾਂ ਦਾ ਜੀਵਨ ਪੱਧਰ ਜਿਹੜਾ ਵਾ ਸੁਖਾਲਾ ਕਰਾਂਗੇ ਆਪਾਂ, ਕਾਨੂੰਨ ਜਿਹੜੇ ਬਣਨਗੇ ਆਮ ਲੋਕਾਂ ਦੀ ਸਹੂਲਤ ਦੇ ਮੁਤਾਬਕ ਬਣਨਗੇ, ਜਿਸ ਤਰ੍ਹਾਂ ਲੋਕ ਕਹਿਣਗੇ, ਜਿਸ ਤਰ੍ਹਾਂ ਕੇਜਰੀਵਾਲ ਸਾਹਿਬ ਕਹਿੰਦੇ ਵੀ ਕੋਈ ਵੀ ਆਪਾਂ ਰਾਏ ਲੈਣੀ ਲੋਕਾਂ ਕੋਲ ਜਾ ਕੇ ਰਾਏ ਲਿਆ ਕਰਾਂਗੇ ਜਾ ਕੇ, ਉਹ ਸਭ ਹਵਾ ਹਵਾਈ ਹੋ ਗਏ ਜਾ ਕੇ। ਪੰਜਾਬ ਦੇ ਉਹਨਾਂ ਲੋਕਾਂ ਦੇ ਨਾਲ ਇਹ ਛਲ ਫਰੇਬ ਕਰਨ ਡੇ, ਧੋਖਾ ਕਰਨ ਡੇ ਆ। ਦੇਖੋ, ਇਹ 3 ਸਾਲ ਲਗਭਗ ਦਾ ਸਮਾਂ ਲੰਘ ਗਿਆ। 3 ਸਾਲਾਂ ਬਾਅਦ ਜੇ ਸਰਕਾਰ ਨੂੰ ਯਾਦ ਆਈ, ਅਸੀਂ ਸੰਘਰਸ਼ ਕਰਨ ਡੇ, ਲੰਮੇ ਸਮੇਂ 'ਚ ਸਰਕਾਰ ਨੂੰ ਜਗਾਉਣ ਡੇ ਆ ਵੀ ਲੋਕ ਪਰੇਸ਼ਾਨ ਆ। ਜੇ 3 ਸਾਲਾਂ ਬਾਅਦ ਸਰਕਾਰ ਜਾਗੀ ਤੇ ਦੇਖੋ, ਅੱਜ ਪੂਰਾ 1 ਮਹੀਨਾ ਹੋ ਗਿਆ ਵਿਧਾਨ ਸਭਾ 'ਚ ਇਹ ਬਿੱਲ ਪਾਸ ਕੀਤਾ ਗਿਆ। ਪ੍ਰਾਪਰਟੀ ਅਪਾਰਟਮੈਂਟ ਜਿਹੜਾ ਸੋਧ ਬਿੱਲ ਆ 1995, ਉਹ ਅਮੈਂਡਮੈਂਟ ਕਰਕੇ 31 ਜੁਲਾਈ 2024 ਦਾ ਇਹਨਾਂ ਬਿੱਲ ਪਾਸ ਕੀਤਾ। ਦੇਖੋ, ਬਿੱਲ ਸਰਬਸੰਮਤੀ ਨਾਲ ਪਾਸ ਹੋ ਗਿਆ, ਗਜ਼ਟ ਵੀ ਜਾਰੀ ਹੋ ਗਿਆ, ਲੇਕਿਨ ਜਿਹੜੀਆਂ ਬਾਕੀ ਫਾਈਲਾਂ ਸੀ ਉਹ ਉਹਨਾਂ ਦੇ ਸਾਈਨ ਹੋ ਗਏ, ਗਵਰਨਰ ਸਾਹਿਬ ਨੇ ਕਰ ਦਿੱਤੇ ਆ। ਜਿਹੜਾ ਲੋਕਾਂ ਨੂੰ ਰਾਹਤ ਦੇਣ ਵਾਲਾ ਬਿੱਲ ਸੀ, ਜਿਹਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਬੜੇ ਦੋ ਵਾਰੀ ਐਲਾਨ ਕੀਤੇ ਪਹਿਲਾਂ ਵੀ ਅਸੀਂ ਹੁਣ ਪੰਜਾਬ ਦੇ ਵਿੱਚ ਕੋਈ ਵੀ ਰਜਿਸਟਰੀ ਕਰਾਉਣ ਸਮੇਂ ਐਨਓਸੀ ਦੀ ਮੰਗ ਖਤਮ ਕਰ ਦਿੱਤੀ ਆ, ਹੁਣ ਨਹੀਂ ਕੀਤੀ ਜਾਏਗੀ। ਜਿਹੜਾ ਬਿਜਲੀ ਦਾ ਮੀਟਰ ਉਹ ਵੀ ਲੱਗੇਗਾ, ਕਲੋਨੀ ਭਾਵੇਂ ਅਪਰੂਵਡ ਹੈ ਚਾਹੇ ਨਹੀਂ ਅਪਰੂਵਡ ਆ, ਉਹ ਬਾਅਦ ਚ ਦੇਖਾਂਗੇ। ਲੋਕਾਂ ਦੇ ਬਿੱਲ ਜਿਹੜੇ ਆ ਉਹ ਬਿਜਲੀ ਦੇ ਮੀਟਰ ਉਹ ਲੱਗਣਗੇ। ਦੇਖੋ, ਕਿਸੇ ਗਰੀਬ ਦਾ ਬੱਚਾ, ਮੁੱਖ ਮੰਤਰੀ ਸਾਹਿਬ ਗੱਲਾਂ ਬਹੁਤ ਵਧੀਆ ਕਰਦੇ, ਕਿਸੇ ਗਰੀਬ ਦਾ ਜਿਹੜਾ ਬੱਚਾ ਵਾ ਉਹ ਦੀਵਾ ਬਾਲੇਗਾ ਤਾਂ ਦੀਵਾ ਹੀ ਬਾਲੇਗਾ। ਜਦੋਂ ਤੁਸੀਂ ਮੀਟਰ ਨਹੀਂ ਲਾਉਣਾ, ਫਿਰ ਦੀਵਾ ਬਾਲਣ ਵਾਸਤੇ ਮਜਬੂਰ ਆ। ਮੁੱਖ ਮੰਤਰੀ ਸਾਹਿਬ, ਥੋੜ੍ਹਾ ਜਿਹਾ ਥੱਲੇ ਆਓ, ਜ਼ਮੀਨ ਤੇ ਆਓ, ਗਰਾਊਂਡ ਲੈਵਲ ਤੇ ਜ਼ਮੀਨ ਤੇ ਆ ਕੇ ਵੇਖੋ। ਇਹ ਉਹੀ ਪੰਜਾਬ ਦੇ ਆਮ ਲੋਕ ਆ ਜਿਨ੍ਹਾਂ ਵੋਟਾਂ ਪਾ ਕੇ ਤੁਹਾਨੂੰ ਖਾਸ ਬਣਾਤਾ। ਹੁਣ ਤੁਸੀਂ ਆਮ ਨਹੀਂ ਜਿਹੜੇ, ਹੁਣ ਤੁਸੀਂ ਜਿਹੜੇ ਪਹਿਲੇ ਖਾਸ ਸੀ ਉਹਨਾਂ ਤੋਂ ਵੀ ਖਾਸ ਹੋ ਗਏ ਜਾ ਕੇ। ਜੋ ਤੁਸੀਂ ਲੋਕਾਂ ਨਾਲ ਵਾਅਦੇ ਕੀਤੇ ਵੀ ਆਪਾਂ ਸਿਕਿਉਰਿਟੀ ਨਹੀਂ ਲਵਾਂਗੇ ਜੀ, ਗਨਮੈਨ ਲੋਕਾਂ ਵਾਸਤੇ ਹੁੰਦੇ, ਤਨਖਾਹਾਂ ਨਹੀਂ ਲੈਣਾ, ਉਹ ਸਭ ਹਵਾ 'ਚ ਹੋ ਗਿਆ। ਤੁਸੀਂ ਦੇਖੋ, ਸਭ ਤੋਂ ਵੱਡਾ ਇੱਕ ਮਸਲਾ ਸੀ, ਅਸੀਂ ਤਾਂ ਤਾਂ ਕਹਾਂਗੇ ਵੀ ਇਹ ਆਹ ਜਿਹੜਾ ਝੂਠ ਬੋਲਿਆ ਇਹਨਾਂ ਨੇ ਵੀ ਐਨਓਸੀ ਵਾਲਾ ਮਾਮਲੇ ਦੇ ਉੱਤੇ, ਉਹ ਤੋਂ ਪਹਿਲਾਂ ਸਭ ਤੋਂ ਵੱਡਾ ਝੂਠ ਬੋਲ ਕੇ ਜਿਹੜੀ ਸਰਕਾਰ ਬਣੀ ਆ, ਅਸੀਂ ਮਹਿਲਾਵਾਂ ਨੂੰ 1000 ਰੁਪਇਆ ਦੇਵਾਂਗੇ ਔਰ ਪਹਿਲੇ ਮਹੀਨੇ ਦੇਵਾਂਗੇ। ਜਨਾਨੀਆਂ ਨੇ, ਬੀਬੀਆਂ ਨੇ ਬੰਦਿਆਂ ਨੂੰ ਕੰਨੋਂ ਫੜ ਫੜ ਕੇ ਵੋਟਾਂ ਪਵਾਈਆਂ ਵੀ ਜੇ ਤੁਸੀਂ ਵੋਟ ਨਾ ਪਾਈ ਸਾਨੂੰ ਪੈਸੇ ਨਹੀਂ ਮਿਲਣੇ। ਇੱਕ ਪਰਿਵਾਰ 'ਚ 4 ਬੀਬੀਆਂ ਸੀ, ਉਹਨਾਂ ਸੋਚਿਆ ਰਸੋਈ ਦਾ ਖਰਚਾ ਚੱਲੂਗਾ, 4000 ਰੁਪਇਆ ਆਏਗਾ। ਇਹ ਬਿਲਕੁਲ ਝੂਠ ਦਾ ਪਲੰਦਾ ਵਾ। ਅਸੀਂ ਸ਼ਾਂਤਮਈ ਧਰਨਾ ਲਾ ਕੇ ਅੱਜ ਗਾਂਧੀ ਜੀ ਨੇ ਕਿਹਾ ਵੀ ਕੋਈ ਸਮੱਸਿਆ ਹੋਵੇ ਤੇ ਉਹ 'ਤੇ ਬੈਠ ਕੇ ਸ਼ਾਂਤਮਈ ਕਰਨਾ। ਅਸੀਂ ਲਗਾਤਾਰ 3 ਸਾਲ ਹੋ ਗਏ ਸ਼ਾਂਤਮਈ ਕਰਨ ਦੇ, ਬਿਲਕੁਲ ਕੋਈ ਇਹੋ ਜਿਹਾ ਕਦਮ ਨਹੀਂ ਉਠਾਇਆ ਜਿਹਦੇ ਨਾਲ ਆਪਾਂ ਪ੍ਰਸ਼ਾਸਨ ਦੇ ਨਾਲ ਹਮੇਸ਼ਾ ਤਾਲਮੇਲ ਕਰਦੇ ਹਾਂ। ਅਸੀਂ ਤੇ ਪ੍ਰਸ਼ਾਸਨ ਨੂੰ ਇਹ ਵੀ ਕਹਿੰਦੇ ਪੁਲਿਸ ਲਾਉਣ ਦੀ ਲੋੜ ਨਹੀਂ। ਦੇਖੋ ਕਿੰਨੀ ਵੱਡੀ ਗਿਣਤੀ 'ਚ ਪੁਲਿਸ ਲਾਈ ਆ। ਇਹ ਪੁਲਿਸ ਥਾਣਿਆਂ 'ਚ ਲਾਓ ਜਾ ਕੇ, ਅਸੀਂ ਕਾਨੂੰਨ ਨੂੰ ਹੱਥ 'ਚ ਨਹੀਂ ਲਵਾਂਗੇ ਬਿਲਕੁਲ।
ਨਾ ਤੇ ਰਸਤਾ ਰੋਕਾਂਗੇ, ਨਾ ਕੋਈ ਇਹੋ ਜਿਹਾ ਕੰਮ ਕਰਾਂਗੇ ਜਿਹਦੇ ਨਾਲ ਲੋਕ ਦੁਖੀ ਹੋਣ, ਕਿਉਂਕਿ ਲੋਕ ਤਾਂ ਪਹਿਲਾਂ ਦੁਖੀ ਪੰਜਾਬ ਦੇ। ਸੋ ਇਸ ਕਰਕੇ ਸਰਕਾਰ ਨੂੰ ਅਸੀਂ ਬੇਨਤੀ ਕਰਨ ਦੇ, ਇੱਕ ਮਹੀਨਾ ਹੋ ਗਿਆ, ਮੁੱਖ ਮੰਤਰੀ ਦੇ ਅਹੁਦੇ ਦੀ ਇੱਕ ਮਰਿਆਦਾ ਹੁੰਦੀ ਆ, ਉਹਨੂੰ ਬਹਾਲ ਕੀਤਾ ਜਾਵੇ। ਜਿਹੜਾ ਨੋਟੀਫਿਕੇਸ਼ਨ ਤੁਸੀਂ ਸਰਕਾਰ ਦੇ ਰਾਹਤ ਦੇਣ ਵਾਸਤੇ ਪੰਜਾਬ ਦੇ ਲੋਕਾਂ ਨੂੰ ਕੀਤਾ, ਉਹਨੂੰ ਲਾਗੂ ਕਰੋ, ਉਹਨੂੰ ਅਮਲੀ ਜਾਮਾ ਪਹਿਨਾਓ, ਨਹੀਂ ਤੇ ਤੁਸੀਂ ਕਮੇਡੀਅਨ ਜਿਸ ਤਰ੍ਹਾਂ ਹੈਗੇ ਹਾਸੇ ਦੇ ਪਾਤਰ ਬਣੋਗੇ ਜਾ ਕੇ। ਦੇਖੋ, ਜੇ ਸਰਕਾਰ ਇਹ ਨੋਟੀਫਿਕੇਸ਼ਨ ਲਾਗੂ ਕਰ ਦਿੰਦੀ ਆ, ਜਾਰੀ ਕਰ ਦਿੰਦੀ ਆ, ਉਹਦੇ ਨਾਲ ਫਾਇਦਾ ਕੀ ਹੋਏਗਾ? ਉਹਦੇ ਨਾਲ ਆਮ ਆਦਮੀ ਪਾਰਟੀ ਨੂੰ ਫਾਇਦਾ ਹੋਏਗਾ। ਆਉਣ ਵਾਲੀਆਂ ਅਗਾਂਹ ਹੁਣ ਇਲੈਕਸ਼ਨ ਚੱਲਣ ਦੇ, ਇਹਦੇ ਆਪਣਾ ਪੰਚਾਇਤੀ ਇਲੈਕਸ਼ਨ ਆ, ਉਹ ਤੋਂ ਜਿਮਨੀ ਚੋਣਾਂ ਆਉਣੀਆਂ, ਉਹ ਤੋਂ ਬਾਅਦ ਕਾਰਪੋਰੇਸ਼ਨ ਦੇ ਇਲੈਕਸ਼ਨ ਆਉਣੇ ਆ। ਸਰਕਾਰ ਕਿਉਂ ਨਹੀਂ ਜਾਣਦੀ ਲੋਕਾਂ ਦੇ ਵਿੱਚ? ਕਿਤੇ ਨਾ ਕਿਤੇ ਬਹੁਤ ਵੱਡੇ ਵਿਰੋਧ ਦਾ ਸਾਹਮਣਾ ਕਰਨਾ ਪਏਗਾ। ਮਾਨ ਸਾਹਿਬ ਕਹਿੰਦੇ ਵੀ ਹਨੇਰੀ ਚੱਲਣ ਡਈ ਬਹੁਤ ਵੱਡੀ, 13 ਸੀਟਾਂ ਜਿੱਤਾਂਗੇ ਆਪਾਂ ਪਾਰਲੀਮੈਂਟ ਦੇ ਵਿੱਚੋਂ, 13 ਤੋਂ 3 ਦੇ ਆ ਗਏ ਆ। ਮੈਂ ਸਮਝਦਾ ਕਿਤੇ ਨਾ ਕਿਤੇ ਪੰਜਾਬ ਦੇ ਰੀਅਲ ਕਾਰੋਬਾਰੀ, ਜਿਹੜੇ ਪੰਜਾਬ ਕਾਰੋਬਾਰ ਕਰਨ ਵਾਲੇ, ਪ੍ਰਾਪਰਟੀ ਦੇ ਕਾਰੋਬਾਰ ਕਰਨ ਵਾਲੇ ਬੰਦੇ ਨੇ, ਉਹ ਉਹਨਾਂ ਨੇ ਕਿਤੇ ਵੱਡਾ ਬਦਲਾਅ ਲਿਆਤਾ, ਕਿਉਂਕਿ ਸਰਕਾਰਾਂ ਬਣਾਉਣ ਦੇ ਵਿੱਚ, ਸਰਕਾਰਾਂ ਬਦਲਣ ਦੇ ਵਿੱਚ ਪੰਜਾਬ ਦੇ ਪ੍ਰਾਪਰਟੀ ਕਾਰੋਬਾਰੀ ਇਹ ਬਹੁਤ ਵੱਡਾ ਕਾਰੋਬਾਰ ਹੈ ਜਿਹੜਾ ਸਰਕਾਰ ਦਾ ਖਜ਼ਾਨਾ ਭਰਦਾ। ਅਰਬਾਂ ਰੁਪਈਏ ਜਿਹੜੇ ਖਜ਼ਾਨੇ ਦੇ ਰੂਪ ਦੇ ਵਿੱਚ ਸਰਕਾਰ ਨੂੰ ਲੋਕੀ ਦਿੰਦੇ ਆ ਅਸਟਾਮਾਂ ਦੇ ਰੂਪ ਦੇ ਵਿੱਚ, ਤੇ ਸਰਕਾਰ ਉਹਦੇ ਬਦਲੇ 'ਚ ਕਲੋਨਾਈਜ਼ਰਾਂ ਨੂੰ ਕੀ ਦੇਣ ਡਈ ਆ? ਪੁੱਡਾ ਦੇ ਕਾਰਪੋਰੇਸ਼ਨ ਦੇ ਮੁਲਾਜ਼ਮ ਦਬਕੇ ਮਾਰਦੇ ਉਹਨਾਂ ਨੂੰ ਜਾ ਕੇ, ਤੁਹਾਡਾ ਆਹ ਢਾਹ ਦੇਣਾ, ਆਹ ਕਰ ਦੇਣਾ ਜਾ ਕੇ। ਅਸੀਂ ਕਿਸੇ ਕਲੋਨਾਈਜ਼ਰ ਜਿਹੜਾ ਗਲਤ ਕੰਮ ਕਰਦਾ, ਗਲਤ ਕਲੋਨੀਆਂ ਕੱਟਦਾ, ਉਹਦੇ ਹੱਕ 'ਚ ਨਹੀਂ ਹੈਗੇ। ਜਿਹੜਾ ਕੋਈ ਗਲਤ ਕੰਮ ਕਰਦਾ ਉਹਦੇ ਪਰਚੇ ਦਿਓ, ਅਸੀਂ ਤੁਹਾਡੇ ਸਰਕਾਰ ਦੇ ਨਾਲ ਹਾਂ, ਬਿਲਕੁਲ ਗਲਤ ਕੰਮ ਨਹੀਂ ਕਰਨ ਦੇਵਾਂਗੇ। ਲੇਕਿਨ ਜਿਹੜਾ ਤੁਸੀਂ ਕਹਿਤਾ ਵੀ ਆ ਐਨਓਸੀ ਵਾਲਾ ਮਸਲਾ ਹੀ ਖਤਮ ਕਰਤਾ, ਉਹ ਸਰਾਸਰ ਝੂਠ ਆ। ਲੋਕ ਕਚਹਿਰੀਆਂ 'ਚ ਜਾਣ ਡੇ ਆ, ਉੱਥੇ ਤਹਿਸੀਲਦਾਰ ਬੈਠੇ, ਸਰਕਾਰ ਦੇ ਅਫਸਰ ਬੈਠੇ, ਉਹਨਾਂ ਨਾਲ ਲੜਦੇ ਆ। ਉਹ ਆਂਦੇ ਸਾਡੀ ਰਜਿਸਟਰੀ ਕਰੋ ਐਨਓਸੀ ਤੋਂ ਬਿਨਾਂ। ਮੁੱਖ ਮੰਤਰੀ ਦੀ ਵੀਡੀਓ ਦਿਖਾਉਂਦੇ ਆ, ਜਿਹਦੇ ਵਿੱਚ ਮੁੱਖ ਮੰਤਰੀ ਸਾਹਿਬ ਕਹਿੰਦੇ ਜੀ ਜੇ ਕੋਈ ਪੈਸੇ ਮੰਗਦਾ ਕੋਈ ਤਹਿਸੀਲਦਾਰ, ਤੁਸੀਂ ਵੀਡੀਓ ਬਣਾ ਲਿਓ ਉਹਦੀ, ਜੇ ਕੋਈ ਅਫਸਰ ਮੰਗਦਾ ਉਹਦੀ ਫੋਟੋ ਖਿੱਚ ਲਓ। ਮੈਂ ਕਹਿੰਦਾ ਕਿ ਇੱਕ ਬੰਦਾ ਖਿੱਚ ਕੇ ਦਿਖਾਵੇ ਜਿਹਨੇ ਕਰਪਸ਼ਨ ਕਰਨੀ ਹੋ। ਸਰਕਾਰੀ ਸਾਰੇ ਅਫਸਰ ਜਿਹੜੇ ਆ ਉਹ ਕਰਪਟ ਨਹੀਂ ਹੁੰਦੇ, ਚੰਗੇ ਲੋਕ ਵੀ ਹੈਗੇ ਆ, ਔਰ ਕਰਪਟ ਵੀ ਬਹੁਤ ਜ਼ਿਆਦਾ ਵੱਡੀ ਗਿਣਤੀ ਵਿੱਚ ਹੈਗੇ ਆ। ਸਰਕਾਰ ਦਾ ਮਹਿਕਮਾ, ਵਿਜੀਲੈਂਸ ਦਾ ਮਹਿਕਮਾ, ਉਹ ਕੀ ਡਿਆ ਕਰਨ ਜਾ ਕੇ? ਉਹ ਜਾਂਚ ਪੜਤਾਲ ਕਰੇ ਜਾ ਕੇ, ਉਹ ਵੀਡੀਓ ਉਹ ਬਣਾਵੇ। ਆਮ ਲੋਕ ਵੀਡੀਓ ਕਿਉਂ ਬਣਾਉਣ ਜਾ ਕੇ? ਆਮ ਲੋਕ ਜਿਹੜਾ ਝਗੜਾ ਕਿਉਂ ਕਰਨ ਅਫਸਰਾਂ ਦੇ ਨਾਲ ਜਾ ਕੇ? ਤਹਿਸੀਲਦਾਰ ਦੇ ਨਾਲ ਗਨਮੈਨ ਹੁੰਦੇ ਆ ਤੇ ਉਹ ਗਨਮੈਨ ਫੜ ਕੇ ਚੁੱਕ ਕੇ ਬਾਹਰ ਮਾਰਦੇ ਆ। ਹੁਣ ਅਫਸਰਾਂ ਨੇ ਕੀ ਕੀਤਾ? ਉੱਥੇ ਲਿਖ ਕੇ ਲਾਤਾ ਵੀ ਮੋਬਾਈਲ ਫੋਨ ਅੰਦਰ ਲੈ ਕੇ ਆਉਣਾ ਮਨ੍ਹਾ ਹੈ, ਕਿਉਂਕਿ ਉਹ ਆਂਦੇ ਜੀ ਤੁਸੀਂ ਮੋਬਾਈਲ ਫੋਨ ਲਿਆਉਂਦੇ ਸਾਡਾ ਕੰਮ ਡਿਸਟਰਬ ਹੁੰਦਾ। ਇਹ ਮੁੱਖ ਮੰਤਰੀ ਸਾਹਿਬ, ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਤੁਸੀਂ ਮੁੱਖ ਮੰਤਰੀ ਜੇ, ਮੁੱਖ ਮੰਤਰੀ ਦੇ ਅਹੁਦੇ ਦੀ ਮਰਿਆਦਾ ਵਾ, ਜੇ ਮੁੱਖ ਮੰਤਰੀ ਸਾਹਿਬ ਐਲਾਨ ਕਰਦੇ ਆ ਤੇ ਉਹ ਪ੍ਰੋਟੋਕੋਲ ਦੇ ਮੁਤਾਬਕ ਉਹਨੂੰ ਲਾਗੂ ਕਰਨਾ ਇਹ ਜ਼ਿੰਮੇਵਾਰੀ ਬਣ ਜਾਂਦੀ। ਜੇ ਨਹੀਂ ਲਾਗੂ ਹੁੰਦਾ ਤੇ ਮੁੱਖ ਮੰਤਰੀ ਸਾਹਿਬ ਤੁਸੀਂ ਥੋੜ੍ਹਾ ਧਿਆਨ ਦੇ ਕੇ ਵੇਖੋ ਵੀ ਇਹ ਕਿੱਥੇ ਰੁਕਾਵਟ ਆਉਂਦੀ ਆ।
ਲੇਕਿਨ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤੇ ਕਹਿ ਰਹੇ ਨੇ ਬਹੁਤ ਸਾਰੇ ਵਾਅਦੇ ਜਿਹੜੇ ਕੀਤੇ ਗਏ ਸਨ, ਉਹ ਜਿਹੜੇ ਨੇ ਉਹ ਪੂਰੇ ਵੀ ਕੀਤੇ ਜਾ ਰਹੇ ਨੇ। ਐਨਓਸੀ ਦੇ ਜਿਹੜੇ ਵਾਅਦੇ ਨੇ ਉਹ ਵੀ ਕੀਤੇ ਜਾਣਗੇ। ਤੁਸੀਂ ਮਹਿਲਾਵਾਂ ਦਾ 1-1000 ਰੁਪਏ ਦੇਣ ਦੀ ਗੱਲ ਕੀਤੀ, ਕਹਿੰਦੇ ਉਹ ਵੀ ਪੂਰਾ ਹੋਏਗਾ। ਤੁਹਾਨੂੰ ਲੱਗਦਾ ਹੈ ਕਿ ਹੋ ਪਾਏਗਾ? ਕਿਉਂਕਿ ਸਮਾਂ ਤੇ ਕੁਛ ਹੀ ਰਹਿ ਗਿਆ, 2 ਸਾਲ ਦਾ ਸਮਾਂ ਕਰੀਬ ਰਹਿ ਗਿਆ ਬਸ।
ਦੇਖੋ, 3 ਸਾਲ ਦੇ ਲਗਭਗ ਸਮਾਂ ਬੀਤ ਗਿਆ।
ਸਰਕਾਰ ਦੇ ਕੋਲੋਂ ਫੰਡ ਹੀ ਨਹੀਂ ਹੈਗੇ, ਪੈਸੇ ਨਹੀਂ ਹੈਗੇ ਸਰਕਾਰ ਕੋਲ ਦੇਣ ਨੂੰ, ਕਿੱਥੋਂ ਦੇਣਗੇ ਜਾ ਕੇ? ਤੁਸੀਂ ਦੇਖੋ, ਕੇਜਰੀਵਾਲ ਸਾਹਿਬ ਨੂੰ ਜਦੋਂ ਜਰਨਲਿਸਟ ਨੇ ਪੁੱਛਿਆ ਸੀ ਜਦੋਂ ਪਹਿਲੀ ਸਰਕਾਰ ਬਣਨ ਤੋਂ ਪਹਿਲਾਂ ਵੀ ਇਹ ਤੁਸੀਂ ਜਿਹੜੇ ਇੰਨੇ ਵਾਅਦੇ ਕੀਤੇ, 1000 ਰੁਪਈਆ ਦੇ ਸਕਦੇ ਜੇ, ਇਹਦਾ ਸੋਰਸ ਆਫ ਇਨਕਮ ਕੀ ਹੈ, ਕਿੱਥੋਂ ਲਿਆਓਗੇ? ਉਹ ਆਂਦੇ ਜੀ ਕਿੰਨੇ ਹਜ਼ਾਰ ਕਰੋੜ ਰੁਪਈਆ ਜਿਹੜਾ ਬਜਟ ਜਿਹੜਾ ਜਾਰੀ ਹੁੰਦਾ ਹਰ ਸਾਲ, ਉਹਦੇ ਵਿੱਚੋਂ ਮੈਂ ਕੱਢਾਂਗਾ, ਮੈਂ ਕੇਜਰੀਵਾਲ, ਮੈਨੂੰ ਪਤਾ ਕਿੱਥੋਂ ਦੇਣੇ ਆ। ਜਿਹੜਾ ਰੇਤ ਮਾਫੀਆ ਉਹ ਖਤਮ ਹੋ ਜਾਊਗਾ, ਉਹ ਚੋਂ ਮੈਂ ਉਹ ਕਰੂੰਗਾ। ਮਤਲਬ ਬੜਾ ਕੁਝ ਦਿਖਾਇਆ, ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਿਵੇਂ ਸੱਚ ਹੁੰਦੀਆਂ, ਲੇਕਿਨ ਉਹ ਬਿਲਕੁਲ ਝੂਠੋ ਝੂਠ ਹੀ। ਅੱਜ ਕੇਜਰੀਵਾਲ ਸਾਹਿਬ ਦੀ ਵੈਗਨਰ ਕਾਰ ਕਿੱਥੇ ਗਈ ਅੱਜ? ਉਹ ਕਹਿੰਦੇ ਸ਼ੀਲਾ ਦੀਕਸ਼ਤ ਦੇ ਬਾਥਰੂਮ ਦੇ ਵਿੱਚ ਏਸੀ ਲੱਗਾ। ਜਿੰਨਾ ਮੈਂ ਕਿਸੇ ਪਾਰਟੀ ਦਾ ਪੱਖ ਨਹੀਂ ਲੈਣ ਡਿਆ, ਨਾ ਵਿਰੋਧ ਕਰਨ ਡਿਆ, ਇੱਕ ਰਿਐਲਿਟੀ ਆ। ਦਿੱਲੀ ਦੇ ਵਿੱਚ ਜਿਹੜਾ ਕੰਮ ਪਹਿਲਾਂ ਸਰਕਾਰਾਂ ਨੇ ਕੀਤਾ, ਜਿਹਨੇ ਪੁਲ ਬਣਾਏ ਆ, ਜਿਹੜੀ ਮੈਟਰੋ ਗੱਡੀ ਉਹ ਲੈ ਕੇ ਆਈ ਆ, ਉਹ ਇੱਕ ਚਵਾਨੀ ਦਾ ਕਾਰੋਬਾਰ ਇਹਨਾਂ ਦਾ ਕੰਮ ਨਹੀਂ ਕੀਤਾ ਜਾ ਕੇ। ਇਹਨਾਂ ਦਾ ਕੰਮ ਇਹ ਆ ਵੀ ਇੱਕ 10 ਪੈਸੇ ਦਾ ਕੰਮ ਕਰਨਾ ਤੇ ਪ੍ਰਚਾਰ। ਤੁਸੀਂ ਦੇਖ ਲਓ ਕਿਹੜਾ ਚੌਂਕ, ਕਿਹੜਾ ਚੁਰਾਹਾ ਵਾ ਜਿੱਥੇ ਮਾਨ ਸਾਹਿਬ ਦੀ ਨਹੀਂ ਲੱਗੇ ਪੋਸਟਰ। ਇਹ ਕਹਿੰਦੇ ਕੰਮ ਬੋਲਦਾ, ਕੰਮ ਤੁਹਾਡਾ ਤਾਂ ਬੋਲੇਗਾ ਜੇ ਕਰਕੇ ਦਿਖਾਓਗੇ ਤੁਸੀਂ।
ਲੇਕਿਨ ਹੁਣ ਹੋ ਰਹੀਆਂ ਨੇ ਐਨਓਸੀ ਤੋਂ ਬਗੈਰ ਰਜਿਸਟਰੀ ਕਿ ਨਹੀਂ ਹੋ ਪਾ ਰਹੀਆਂ ਜੀ?
ਬਿਲਕੁਲ ਨਹੀਂ ਹੋ ਰਹੀਆਂ ਜੀ। ਲੋਕੀ ਉੱਥੇ ਜਾ ਕੇ ਤਹਿਸੀਲਦਾਰਾਂ ਨਾਲ ਲੜਨ ਡੇ ਜੇ, ਲੋਕਾਂ ਦੇ ਕਲੇਸ਼ ਪੈਣ ਡੇ ਆ, ਨਾ ਮੀਟਰ ਲੱਗਣ ਡਿਆ, ਨਾ ਰਜਿਸਟਰੀਆਂ ਹੋਣੀਆਂ। ਇਹ ਬਿਲਕੁਲ ਰਿਐਲਿਟੀ ਆ। ਬੇਸ਼ੱਕ ਤੁਸੀਂ ਕੱਲ੍ਹ ਜਾ ਕੇ, ਕੱਲ੍ਹ ਛੁੱਟੀ ਆ, ਪਰਸੋਂ ਜਾ ਕੇ ਤੁਸੀਂ ਪਤਾ ਕਰ ਸਕਦੇ ਵੀ ਹੋਣੀਆਂ ਜਾਂ ਨਹੀਂ ਹੋਣੀਆਂ। ਆਪਾਂ ਕੋਈ ਝੂਠ ਥੋੜ੍ਹਾ ਬੋਲਣੇ ਆ।
ਲੇਕਿਨ ਬਿਜਲੀ ਦੀ ਤੁਸੀਂ ਗੱਲ ਵੀ ਕੀਤੀ, ਬਿਜਲੀ ਦੇ ਲੋਕਾਂ ਦੇ ਵੀ ਮੋਟੇ-ਮੋਟੇ ਹੁਣ ਬਿੱਲ ਆਉਣੇ ਸ਼ੁਰੂ ਹੋ ਗਏ ਨੇ। ਕੀ ਲੱਗਦਾ ਹੈ, ਕਿਉਂਕਿ ਇਹ ਸਰਕਾਰ ਨੇ 300 ਯੂਨਿਟ ਬਿਜਲੀ ਦੇ ਮਾਫ ਕਰਨ ਦੀ ਗੱਲ ਕੀਤੀ ਗਈ ਸੀ, ਚਰਨਜੀਤ ਸਿੰਘ ਚੰਨੀ ਹੋਣਾ ਵੱਲੋਂ ਵੀ ਗੱਲ ਕੀਤੀ ਗਈ, ਲੇਕਿਨ ਹੁਣ ਲੋਕਾਂ ਦੇ ਮੋਟੇ ਮੀਟਰ ਆ ਰਹੇ ਔਰ ਨਵੇਂ ਜਿਹੜੇ ਮੀਟਰ ਲੱਗ ਰਹੇ ਆ ਉਹਨਾਂ ਦਾ ਤਾਂ ਮਹੀਨੇ ਬਾਅਦ ਬਿੱਲ ਆ ਰਿਹਾ। ਕੀ ਲੱਗਦਾ ਕਿ ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਜਾ ਰਹੀ ਹੁਣ ਇਸ ਸਰਕਾਰ ਵੱਲੋਂ?
ਦੇਖੋ ਜੀ, ਲੋਕਾਂ ਨੂੰ ਭਰਮਾ ਕੇ, ਲਾਲਚ ਵਿੱਚ ਲਿਆ ਕੇ, ਪਹਿਲੀਆਂ ਸਰਕਾਰਾਂ ਨੇ 200 ਯੂਨਿਟ ਦੀਆਂ ਮਾਫ ਕੀਤੇ ਸੀ ਬਿੱਲ, ਇੱਕ ਨਵੇਂ ਤਰੀਕੇ ਦੇ ਨਾਲ ਜਿਹੜਾ ਸ਼ਗੁਫਤਾ ਕਹਿ ਸਕਦੇ ਹਾਂ ਜਾਂ ਉਹ ਕਹਿ ਸਕਦੇ ਹਾਂ ਵੀ ਉਹ ਲੋਕਾਂ ਨੂੰ ਭਰਮ ਭੁਲੇਖੇ ਦੇ ਪਾ ਕੇ ਵਿੱਚ ਕੀਤਾ ਗਿਆ ਵਾ। ਹੁਣ ਦੇਖੋ, ਬਿਜਲੀ ਦਾ ਜੇ ਉਹ ਬਿੱਲ ਬੰਦੇ ਮਾਫ ਕੀਤਾ ਵਾ ਤੇ ਇਹ ਕੇਜਰੀਵਾਲ ਸਾਹਿਬ ਜਾਂ ਭਗਵੰਤ ਮਾਨ ਜੀ ਉਹਨਾਂ ਨੇ ਘਰੋਂ ਨਹੀਂ ਦੇਣਾ, ਕਿਤੇ ਨਾ ਕਿਤੇ ਇੱਧਰੋਂ ਲਾ ਲੈਂਦੇ, ਦੂਜੇ ਬੰਨੇ ਕੰਨ ਫੜ ਲੈਂਦੇ ਆ। ਇਹ ਜਿਹੜਾ ਆਫਟਰ ਆਲ ਜਿਹੜਾ ਬੋਝ ਆ ਉਹ ਪਬਲਿਕ ਤੇ ਪਏਗਾ, ਪੰਜਾਬ ਦੀ ਪਬਲਿਕ ਤੇ ਪਏਗਾ। ਜਿਹੜਾ ਸਾਡਾ ਮਸਲਾ ਰੀਅਲ ਸਟੇਟ ਵਾਲਿਆਂ ਦਾ, ਐਨਓਸੀ ਦਾ ਮਾਮਲਾ, ਅਸੀਂ ਸਰਕਾਰ ਦੇ ਕੋਲੋਂ ਕੋਈ ਵੀ ਚੀਜ਼ ਫ੍ਰੀ ਦੀ ਮੰਗ ਨਹੀਂ ਕਰਨ ਦੇ। ਅਸੀਂ ਤਾਂ ਕਹਿਣ ਦੇ ਵੀ ਸਾਡੇ ਕੋਲ ਬੱਤੀ ਦੇ ਭਾਵੇਂ ਬਿੱਲ ਲੈ ਲਓ, ਲੇਕਿਨ ਲੋਕਾਂ ਨੂੰ ਕਾਰੋਬਾਰ ਕਰਨ ਦਿਓ ਜਾ ਕੇ। ਲੋਕੀ ਕਾਰੋਬਾਰ ਕਰਨਗੇ, ਆਪਣੇ ਬੱਚਿਆਂ ਦਾ ਪੇਟ ਪਾਲਣਗੇ। ਤੁਸੀਂ ਦੇਖੋ, ਜੇ ਤੁਸੀਂ ਕਾਰੋਬਾਰ ਖੋਹੋਗੇ, ਤੁਸੀਂ ਕਹਿਣ ਦੇ ਜੇ ਇੰਨੇ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ, ਉਹ ਕਰਤਾ, ਆਹ ਕਰਤਾ। ਮੈਂ ਕਹਿੰਦਾ ਇੱਕ ਪ੍ਰਾਪਰਟੀ ਦਾ ਕਾਰੋਬਾਰ ਕਰਨ ਵਾਲਾ, ਇੱਕ ਪਲਾਟ ਸੇਲ ਹੁੰਦਾ, ਘੱਟੋ ਘੱਟ 100 ਲੋਕਾਂ ਨੂੰ ਰੁਜ਼ਗਾਰ ਮਿਲਦਾ ਉਹਦੇ ਨਾਲ। ਤੇ ਜੇ ਤੁਸੀਂ ਰੁਜ਼ਗਾਰ ਖੋਹੋਗੇ, ਸਰਕਲ ਰੁਕ ਜਾਏਗਾ ਸਾਰਾ ਹੀ। ਹੁਣ ਰੇਤ ਦਾ ਮਾਮਲਾ ਵਾ, ਹਰਜੋਤ ਬੈਂਸ ਜੀ ਜਿਹੜੇ ਇਹਨਾਂ ਦੇ ਮੰਤਰੀ ਰਹੇ ਪਹਿਲਾਂ, ਜਿਹੜਾ ਇਹਨਾਂ ਦਾ ਇਸ ਮਹਿਕਮੇ ਨਾਲ ਸੰਬੰਧਿਤ ਰੇਤ ਦੇ ਨਾਲ, ਅਸੀਂ ਉਹਨਾਂ ਨੂੰ ਮਿਲੇ, ਉਹ ਕਹਿੰਦੇ ਜੀ ਅਸੀਂ ਰੇਤ ਦੇ ਡਿਪੂ ਖੋਲ੍ਹਣ ਜਾ ਰਹੇ ਹਾਂ, ਰੇਤ ਜਿਹੜੀ ਡਿਪੂਆਂ ਤੇ ਮਿਲੂਗੀ ਤੇ 5 ਰੁਪਈਏ ਫੁੱਟ ਰੇਤ ਮਿਲੇਗੀ। ਉਹ ਇਹ ਗੱਲਾਂ ਪੋਸੀਬਲ ਹੀ ਨਹੀਂ ਹੈਗੀਆਂ। ਜੇ ਤੁਸੀਂ 2000 2200 ਰੁਪਈਆ ਕਹੋਗੇ ਤਾਂ ਅਸੀਂ ਮੰਨ ਲਈਏ ਵੀ ਰੇਤ ਹੈਗੀ ਆ। ਦੇਖੋ, ਗਰੀਬ ਆਦਮੀ ਜਿਹੜਾ ਵਾ ਉਹ ਆਪਣੀ ਕੰਧ ਪਲਸਤਰ ਕਰਾਉਣ ਤੋਂ ਵੀ ਬੈਠਾ ਵਾ, ਕਿਉਂਕਿ ਸਰਕਾਰ ਤੋਂ ਬੜੀਆਂ ਆਸਾਂ ਸੀ ਉਹਨਾਂ ਨੂੰ ਵੀ ਰੇਤ ਸਸਤੀ ਹੋ ਜਾਣੀ ਆ। ਪਤਾ ਨਹੀਂ ਕਿਹੜਾ ਫਾਰਮੂਲਾ ਕੇਜਰੀਵਾਲ ਸਾਹਿਬ ਨੇ ਲਾਗੂ ਕਰ ਦੇਣਾ। ਨਾ ਕੇਜਰੀਵਾਲ ਸਾਹਿਬ ਲੱਗੇ ਨਾ ਲੱਭੇ, ਨਾ ਉਹਨਾਂ ਦਾ ਫਾਰਮੂਲਾ ਲੱਭਾ ਵਾ। ਪੰਜਾਬ ਦੇ ਉਹ ਲੋਕ, ਭੋਲੇ ਭਾਲੇ ਲੋਕ, ਉਹਨਾਂ ਦੇ ਨਾਲ ਇਹ ਵਲ ਫਰੇਬ ਕਰਨ ਡੇ ਆ, ਜਿਨ੍ਹਾਂ ਨੇ 92 ਐਮਐਲਏ ਨਾਲ ਜਿਤਾ ਕੇ ਦਿੱਤੇ ਆ, ਕਿਉਂਕਿ ਇਹਨਾਂ ਕਿਹਾ ਸੀ ਵੀ ਇਹ ਆਮ ਆਦਮੀ ਲੋਕਾਂ ਦੀ ਸਰਕਾਰ ਆ, ਆਮ ਆਦਮੀ ਦੇ ਮੁਤਾਬਕ ਕਾਨੂੰਨ ਬਣਨੇ ਆ, ਆਮ ਆਦਮੀ ਕੋਲ ਰਾਇ ਲੈ ਕੇ ਫਿਰ ਅਸੀਂ ਕੋਈ ਕੰਮ ਕਰਿਆ ਕਰਾਂਗੇ। ਆਮ ਆਦਮੀ ਤੇ ਵਿਚਾਰਾ ਰੁਲ ਹੀ ਗਿਆ, ਇਹ ਖਾਸ ਬਣ ਗਏ ਜਾ ਕੇ। ਅੱਜ ਉਹ ਕਿੱਥੇ ਗਏ ਨੇ ਮੋਬਾਈਲ ਠੀਕ ਕਰਨ ਵਾਲੇ? ਘਰਾਂ ਦੇ ਆਮ ਕਾਕੇ ਕਿੱਥੇ ਗਏ ਨੇ ਜਾ ਕੇ? ਉਹ ਖਾਸ ਬਣ ਗਏ ਆ। ਉਹਨਾਂ ਦੀ ਮਾਤਾ ਜੀ ਜਿਹੜੇ ਮੋਬਾਈਲ ਠੀਕ ਕਰਦੇ ਸੀ, ਉਹ ਸਕੂਲ 'ਚ ਸਫਾਈ ਕਰਦੇ ਸੀ, ਅੱਜ ਉਹ ਸਫਾਈ ਕਰਨ ਡੇ ਨੇ ਜਾ ਕੇ। ਕਿਹੜੀ ਕਿਹੜੀ ਵੱਡੀਆਂ ਗੱਡੀਆਂ ਆ ਗਈਆਂ। ਇਹ ਕਾਹਦਾ ਤਿਆਗ ਆ? ਤਿਆਗ ਤੇ ਪੁਰਾਣੇ ਸਮੇਂ ਦੇ ਜਿਹੜੇ ਲੀਡਰ ਹੁੰਦੇ ਸੀ, ਲੋਕਾਂ ਦੇ ਬੱਚਿਆਂ ਬਾਰੇ ਸੋਚਦੇ ਸੀ, ਸਮਾਜ ਬਾਰੇ ਸੋਚਦੇ ਸੀ, ਦੇਸ਼ ਬਾਰੇ ਸੋਚਦੇ ਸੀ ਜਾ ਕੇ। ਹੁਣ ਤੇ ਤੁਸੀਂ ਦੇਖ ਲਓ ਕੀ ਹਾਲਾਤ ਬਣ ਗਏ ਆ। ਜਿਹੜਾ ਕੰਮ ਅੱਗੇ ਰਿਸ਼ਵਤ ਦਾ 5000 ਚ ਹੁੰਦਾ ਸੀ, ਹੁਣ 25,000 ਚ ਵੀ ਨਹੀਂ ਹੋਣ ਡਿਆ, ਕਿਉਂਕਿ ਸਰਕਾਰ ਇਮਾਨਦਾਰ ਆ ਗਈ, ਕੱਟੜ ਇਮਾਨਦਾਰ ਆ ਗਈ ਸਰਕਾਰ। ਆਪਾਂ ਇਹ ਜਿਹੜਾ ਮਸਲਾ ਵਾ, ਇਹ ਜਿਹੜਾ ਅਸੀਂ ਜਿਸ ਮਸਲੇ ਉੱਤੇ ਧਰਨਾ ਲਾਇਆ, ਇਹ ਮਸਲਾ ਨਾ ਤੇ ਪ੍ਰਾਪਰਟੀ ਡੀਲਰਾਂ ਦਾ ਵਾ, ਨਾ ਇਹ ਕਲੋਨਾਈਜ਼ਰਾਂ ਦਾ ਮਸਲਾ। ਇਹ ਮਸਲਾ ਹੈਗਾ ਵਾ ਪੰਜਾਬ ਦੇ ਆਮ ਲੋਕਾਂ ਦਾ, ਪਲਾਟ ਹੋਲਡਰਾਂ ਦਾ ਵਾ। ਅਨਅਧਿਕਾਰਤ ਕੀ ਹੁੰਦਾ ਵਾ? ਜਦੋਂ ਕਿ ਤਹਿਸੀਲਦਾਰ ਨੇ ਰਜਿਸਟਰੀ ਕਰ ਦਿੱਤੀ ਕਿਸੇ ਪਲਾਟ ਦੀ, ਉਹਦੇ ਕੋਲ ਸਟੈਂਪ ਡਿਊਟੀ ਲੈ ਲਈ ਆ, ਫਿਰ ਅਨਅਧਿਕਾਰਤ ਕੀ ਰਹਿ ਗਿਆ? ਇੱਕ ਪਲਾਟ ਉਹ ਕਹਿਣ ਡੇ ਜੀ ਇਹਦੀ ਐਨਓਸੀ 200 ਗਜ਼ ਦਾ ਪਲਾਟ ਆ, ਉਹ ਕਹਿੰਦੇ ਇਹ ਅਨਅਧਿਕਾਰਤ ਆ, ਇਹਦੀ ਐਨਓਸੀ ਲਓ। ਜਦੋਂ 1,50,000 ਰੁਪਏ ਦੀ ਐਨਓਸੀ ਕੱਟੀ ਜਾਂਦੀ ਰਸੀਦ, ਇਹ ਵੀ ਨਹੀਂ ਪਤਾ ਵੀ ਅਸਲੀ ਕਿ ਨਕਲੀ ਆ, ਉਹੋ ਹੀ ਪਲਾਟ ਉਸੇ ਰੂਪ 'ਚ ਪਿਆ ਹੁੰਦਾ, ਉਹ ਮੁੜ ਕੇ ਲੀਗਲ ਹੋ ਜਾਂਦਾ ਵਾ। ਪਹਿਲਾਂ ਇਲੀਗਲ ਆ, ਮੁੜ ਕੇ ਲੀਗਲ ਹੋ ਜਾਂਦਾ। ਇਹ ਸਿਰਫ ਲੁੱਟਮਾਰ, ਖਜ਼ਾਨਾ ਭਰਨ ਦਾ। ਮਾਨ ਸਾਹਿਬ, ਤੁਸੀਂ ਇਹ ਕਹਿੰਦੇ ਵੀ ਜਿਹਦੇ ਕੋਲ ਸਮੱਸਿਆ ਹੁੰਦੀ, ਸਮਾਧਾਨ ਵੀ ਉਹਦੇ ਕੋਲ ਹੁੰਦਾ, ਤੇ ਫਿਰ ਸਮਾਧਾਨ ਸੁਣ ਲਓ ਸਾਡੇ ਕੋਲ। ਅਸੀਂ ਚੀਫ ਸੈਕਟਰੀ ਪੰਜਾਬ ਅਨੁਰਾਗ ਵਰਮਾ ਜੀ ਨੂੰ ਦੱਸ ਕੇ ਆਏ ਇਸ ਚੀਜ਼ ਦਾ ਸਮਾਧਾਨ ਵੀ ਇਹ ਜਿਹੜਾ ਸਮਾਧਾਨ ਆ ਵੀ ਇਹ ਇਸ ਤਰ੍ਹਾਂ ਹੋ ਸਕਦਾ, ਸੱਪ ਵੀ ਮਰ ਜਾਂਦਾ, ਲਾਠੀ ਬਚ ਜਾਂਦੀ ਆ, ਲੋਕਾਂ ਦਾ ਕਾਰੋਬਾਰ ਹੀ ਬਚ ਜਾਂਦਾ ਵਾ, ਤੁਹਾਡਾ ਖਜ਼ਾਨਾ ਵੀ ਭਰ ਜਾਂਦਾ ਵਾ। ਖਜ਼ਾਨਾ ਭਰਨ ਵਾਸਤੇ ਤੁਸੀਂ ਲੋਕਾਂ ਦਾ ਗਲਾ ਨਾ ਘੁੱਟੋ। ਖਜ਼ਾਨਾ ਭਰਨ ਵਾਸਤੇ ਤੁਸੀਂ ਸਾਡੇ ਕੋਲ ਤਰੀਕਾ ਦੇਖੋ ਕਿਸ ਤਰ੍ਹਾਂ ਦਾ ਵਾ। ਅਸੀਂ ਨਹੀਂ ਚਾਹੁੰਦੇ ਸਾਨੂੰ ਕੋਈ ਫ੍ਰੀ ਮਿਲੇ, ਆਪਾਂ ਫ੍ਰੀ ਦੇ ਬਿਲਕੁਲ ਬਰਖਲਾਫ ਆ, ਸਾਨੂੰ ਫ੍ਰੀ ਨਹੀਂ ਚਾਹੀਦਾ ਕੁਝ ਵੀ। ਅਸੀਂ ਸਰਕਾਰ ਦੇ ਨਾਲ ਸਾਥ ਦੇਣ ਨੂੰ ਤਿਆਰ ਆ। ਜੇ ਕਲੋਨਾਈਜ਼ਰ ਕੋਈ ਕਲੋਨੀ ਕੱਟਦਾ ਵਾ, ਉਹਦੇ ਕੋਲ ਜੇ ਤੁਸੀਂ ਰਸੀਦਾਂ ਕੱਟਦੇ ਜੇ ਤੇ ਉਹਨੂੰ ਸਹੂਲਤ ਕੀ ਦੇਣ ਦੇ ਜੇ? ਤੁਸੀਂ ਪੁੱਡਾ ਵਾਲੇ ਜਾਂ ਕਾਰਪੋਰੇਸ਼ਨ ਵਾਲੇ ਬੰਦੇ ਭੇਜ ਭੇਜ ਕੇ ਉਹਨਾਂ ਨੂੰ ਪਰੇਸ਼ਾਨ ਕਰਨ ਦੇ ਜੇ। ਦੇਖੋ ਜਾ ਕੇ ਪੁੱਡਾ ਦੇ ਵਿੱਚ ਕੱਲ੍ਹ ਵੀ ਧਰਨਾ ਲੱਗਾ ਸੀ ਉੱਥੇ। ਲੋਕਾਂ ਨੂੰ ਪਹਿਲਾਂ ਕੱਚੀ ਐਨਓਸੀ ਦਿੱਤੀ ਜਾਂਦੀ ਆ, ਫਿਰ ਪੱਕੀ ਦੇ ਨਾਂ ਤੇ ਪਰੇਸ਼ਾਨ ਕੀਤਾ ਜਾਂਦਾ। ਕੱਚੀ ਪੱਕੀ ਕਾਹਦੀ ਆ? ਇਹ ਕੜਾਹੀ 'ਚ ਪਾ ਕੇ ਕੋਈ ਤਲਣੀ ਆ ਜਾ ਕੇ, ਜਾਂ ਕੜਾਹੀ 'ਚ ਪਾ ਕੇ ਇਹਨੂੰ ਗਰਮ ਕਰਨਾ ਜਾ ਕੇ, ਫਿਰ ਪੱਕੀ ਦੇਣੀ। ਜਦੋਂ ਲੋਕਾਂ ਕੋਲ ਪੈਸੇ ਲੈ ਲਏ ਆ ਤੇ ਤੁਸੀਂ ਉੱਥੇ ਰਸੀਦ ਦਿਓ ਉਹਨਾਂ ਨੂੰ ਜਾ ਕੇ। ਜੇ ਹੁਣ ਐਨਓਸੀ ਖਤਮ ਕਰਨ ਵਾਲਾ ਨੋਟੀਫਿਕੇਸ਼ਨ ਨਹੀਂ ਜਾਰੀ ਕੀਤਾ, ਇਹਦੇ ਵਿੱਚ ਸਰਕਾਰ ਦਾ ਕਸੂਰ ਆ। ਆਮ ਲੋਕ ਕਿਉਂ ਪਰੇਸ਼ਾਨ ਹੋਣ ਜਾ ਕੇ?
ਰੋਜ਼ਾਨਾ ਕਿੰਨੇ ਕੁ ਲੋਕ ਪਰੇਸ਼ਾਨ ਹੁੰਦੇ ਆ ਜੀ? ਜੇਕਰ ਗਿਣਤੀ ਕੀਤੀ ਨਹੀਂ ਜਾਵੇ, ਰੋਜ਼ਾਨਾ ਕਿੰਨੇ ਕੁ ਲੋਕ ਪਰੇਸ਼ਾਨ ਹੋ ਸਕਦੇ ਆ?
ਦੇਖੋ ਜੀ, ਪਹਿਲਾਂ ਅੰਮ੍ਰਿਤਸਰ ਦੀਆਂ ਤਿੰਨ ਤਹਿਸੀਲਾਂ ਵਾ, ਇੱਕ ਤਹਿਸੀਲ ਦੇ ਵਿੱਚ 400 ਤੋਂ 500 ਰਜਿਸਟਰੀ ਰੋਜ਼ਾਨਾ ਹੁੰਦੀ ਸੀ ਜਾ ਕੇ। ਅੱਜ ਜਾ ਕੇ ਰਿਕਾਰਡ ਚੈੱਕ ਕਰ ਲਓ, ਕੋਈ 10 ਜਾਂ 15 ਰਜਿਸਟਰੀਆਂ ਹੋਣੀਆਂ। ਸਰਕਾਰ ਦਾ ਰੈਵਨਿਊ ਘਟਣ ਡਿਆ। ਹੁਣ ਦੇਖੋ, ਜਿਹੜਾ ਰਾਹਤ ਦੇਣ ਵਾਲਾ ਨੋਟੀਫਿਕੇਸ਼ਨ ਹੈ, ਉਹ ਜਾਰੀ ਨਹੀਂ ਕੀਤਾ ਇਹਨਾਂ ਨੇ। ਕਲੈਕਟਰ ਰੇਟ ਆ ਹੁਣ ਵਧਾਏ ਆ ਤੇ ਨਾਲ ਹੀ ਉਹਨਾਂ ਲਾਗੂ ਕਰ ਦਿੱਤੇ ਕਲੈਕਟਰ ਰੇਟ। ਪੈਟਰੋਲ ਡੀਜ਼ਲ ਦੀ ਕੀਮਤ ਵਧਦੀ ਆ, ਰਾਤ 12 ਵਜੇ ਤੋਂ ਲਾਗੂ ਹੋ ਜਾਂਦੀ ਆ। ਅੱਜ ਮਹੀਨਾ ਹੋ ਗਿਆ ਰੁਲਦਾ ਫਿਰਨ ਡਿਆ ਜਾ ਕੇ, ਨੋਟੀਫਿਕੇਸ਼ਨ ਕੋਈ ਨਹੀਂ ਹੈਗਾ। ਮੁੱਖ ਮੰਤਰੀ ਸਾਹਿਬ, ਇਹੋ ਜਿਹੇ ਐਲਾਨ ਕਰਨੇ ਬੰਦ ਕਰੋ ਜਿਨ੍ਹਾਂ ਨੂੰ ਅਸੀਂ ਲਾਗੂ ਨਹੀਂ ਕਰ ਸਕਦੇ।
ਤਾੜੀਆਂ ਵੱਜੀਆਂ ਬਹੁਤ ਜ਼ਿਆਦਾ। ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਨੇ ਪੋਸਟਰ ਲਾਤੇ ਵੀ ਸਰਕਾਰ ਨੇ ਬਹੁਤ ਵੱਡਾ ਕੰਮ ਕਰ ਦਿੱਤਾ, ਬੜੀ ਵੱਡੀ ਪ੍ਰਾਪਤੀ ਹੋ ਗਈ ਆ। ਮੈਂ ਕਹਿੰਦਾ ਅਸੀਂ ਵੀ ਧੰਨਵਾਦ ਕਰਾਂਗੇ ਤੁਹਾਡਾ, ਬੜੀ ਵੱਡੀ ਪ੍ਰਾਪਤੀ ਆ। ਜੇ ਤੁਸੀਂ ਲਾਗੂ ਕਰੋਗੇ ਫੇਰ ਹੀ ਹੈ ਨਾ ਉਹਦਾ ਫਾਇਦਾ।
ਲੇਕਿਨ ਤੁਹਾਡੇ ਵੱਲੋਂ ਇਹ ਜਗ੍ਹਾ ਚੂਜ਼ ਕੀਤੀ ਗਈ, ਪਿੱਛੇ ਹੀ ਆਮ ਆਦਮੀ ਪਾਰਟੀ ਦਾ ਦਫ਼ਤਰ ਹੈ, ਕਿ ਲੱਗਦਾ ਕਿ ਮੈਸੇਜ ਚਲੇ ਜਾਏਗਾ ਇਸ ਤਰ੍ਹਾਂ ਨਾਲ?
ਦੇਖੋ, ਅਸੀਂ ਵੀ ਆਮ ਆਦਮੀ ਦੇ ਆ। ਇਹ ਜਿਹੜੀ ਸਾਡੀ ਐਸੋਸੀਏਸ਼ਨ ਆ, ਆਮ ਆਦਮੀ ਪਾਰਟੀ ਦਫ਼ਤਰੋਂ ਸਾਡੇ ਨਾਲ ਹੁਣ ਤਾਲਮੇਲ ਹੋਇਆ, ਗੱਲ ਹੋਈ ਉਹਨਾਂ ਨਾਲ। ਉਹ ਕਹਿੰਦੇ ਜੀ ਥੋੜ੍ਹਾ ਸਮਾਂ ਵੇਟ ਕਰੋ, ਅਸੀਂ ਕੋਸ਼ਿਸ਼ ਕਰਨੇ ਆ। ਜੇ ਕੋਸ਼ਿਸ਼ ਕਰਨੀ, ਪਹਿਲਾਂ ਕੋਸ਼ਿਸ਼ ਕਰ ਲੈਂਦੇ, ਬਾਅਦ ਚ ਐਲਾਨ ਕਰ ਲੈਂਦੇ। ਐਡੀ ਕੀ ਕਾਹਲੀ ਪਈ ਸੀ, ਪਹਿਲਾਂ ਅਸੀਂ ਦਵਾ ਦਵਾ ਐਲਾਨ ਕਰ ਲਈਏ, ਵਾਹ ਵਾਹ ਖੱਟ ਲਈਏ ਜਾ ਕੇ।
ਲੇਕਿਨ ਮੁੱਖ ਮੰਤਰੀ ਸਾਹਿਬ ਤੇ ਕਹਿੰਦੇ ਕਿ ਜੋ ਵਾਅਦੇ ਕੀਤੇ ਸੀਗੇ, ਨੌਕਰੀਆਂ ਦੀ ਗੱਲ ਕੀਤੀ, ਨੌਕਰੀਆਂ ਦੇ ਦਿੱਤੀਆਂ, ਕੁਝ ਸਮਾਂ ਲੱਗਦਾ ਰੂਪਰੇਖਾ ਤਿਆਰ ਕਰਨ ਲੱਗੇ, ਉਸ ਤੋਂ ਬਾਅਦ ਉਹਨੂੰ ਇੰਪਲੀਮੈਂਟ ਕਰ ਲਿੱਤਾ ਜਾਂਦਾ ਹੈ।
ਦੇਖੋ, ਜਿਸ ਤਨ ਲਾਗੇ ਸੋ ਤਨ ਜਾਣੇ। ਦੇਖੋ, ਅਸੀਂ ਉਹ ਕਿਸੇ ਹੋਰ ਦੀ ਗੱਲ ਕਰੀ ਜਾਈਏ, ਸਾਨੂੰ ਤੇ ਪਤਾ ਵੀ 3 ਸਾਲ ਹੋ ਗਏ ਸੰਘਰਸ਼ ਕਰਦਿਆਂ ਨੂੰ, ਕੁਝ ਫਾਇਦਾ ਨਹੀਂ ਹੋਇਆ ਜਾ ਕੇ। ਇਸੇ ਤਰ੍ਹਾਂ ਜਿਹੜੇ ਜਿਹੜੇ ਵਿਭਾਗ ਦਾ ਕੋਈ ਕੰਮ ਆ, ਟੀਚਰ ਅਜੇ ਵੀ ਬੈਠੇ ਧਰਨਿਆਂ ਤੇ ਬੈਠੇ ਆ। ਕੇਜਰੀਵਾਲ ਸਾਹਿਬ ਨੇ ਇੱਕ ਧਰਮ ਦੀ ਭੈਣ ਬਣਾਈ ਸੀ, ਟੈਂਕੀ ਤੇ ਚੜ੍ਹੀ ਸੀ ਜਾ ਕੇ, ਉਹ ਭੈਣ ਤੇ ਵਿਚਾਰੀ ਡਾਂਗਾਂ ਜੋਗੀ ਰਹਿ ਗਈ, ਮੁੜ ਕੇ ਨੌਕਰੀ ਤੇ ਮਿਲੀ ਨਹੀਂ ਉਹਨੂੰ ਜਾ ਕੇ। ਉਹ ਕਹਿੰਦੇ ਵੀ ਤੁਸੀਂ ਜਾਣਦੇ ਜੇ ਮੈਂ ਕੇਜਰੀਵਾਲ ਆ, ਸਰਕਾਰ ਸਾਡੀ ਆਉਣ ਵਾਲੀ ਆ। ਮਤਲਬ ਇੰਨੀਆਂ ਵਧੀਆ ਗੱਲਾਂ ਕੀਤੀਆਂ, ਗੱਲਾਂ ਤੇ ਬਹੁਤ ਵਧੀਆ ਕੀਤੀਆਂ, ਸਿਰਫ ਗੱਲਾਂ ਦੇ ਕੜਾਹ ਹੀ ਬਣਾਏ, ਉਹ ਤੋਂ ਗਾਂਹ ਕੁਝ ਨਹੀਂ ਹੋਇਆ ਜਾ ਕੇ। ਦੇਖੋ, ਰੋਜ਼ਾਨਾ ਸਰਕਾਰ ਕਰਜ਼ਾ ਲੈਣ ਡਈ ਆ, ਐਵਰੇਜ ਕਰ ਲਈਏ 100 ਕਰੋੜ ਰੁਪਈਆ ਰੋਜ਼ਾਨਾ ਦਾ ਕਰਜ਼ਾ ਪੰਜਾਬ ਦੇ ਉੱਤੇ ਚੜ੍ਹਨ ਡਿਆ, ਪੰਜਾਬ ਦੇ ਲੋਕਾਂ ਦੇ ਚੜ੍ਹਨ ਡਿਆ ਜਾ ਕੇ। ਇਹ ਆਮ ਲੋਕਾਂ ਨੂੰ ਨਹੀਂ ਪਤਾ ਹੈਗਾ। ਅਸੀਂ ਤਾਂ ਕਰਕੇ ਕਹਿਣ ਡਏ ਹਾਂ, ਅਸੀਂ ਪੰਜਾਬ ਦੇ ਆਮ ਲੋਕ ਆ, ਆਪਾਂ ਵੀ ਆਮ ਲੋਕ ਆ, ਆਮ ਲੋਕ ਆਮ ਆਦਮੀ ਪਾਰਟੀ ਦੇ ਆਮ ਲੋਕ ਨਹੀਂ ਹੈਗੇ, ਇਹ ਮੋਹਰ ਨਹੀਂ ਲੱਗੀ। ਅਸੀਂ ਵੀ ਆਮ ਨਾਗਰਿਕ ਆ, ਸ਼ਹਿਰ ਦੇ ਇੱਕ ਜ਼ਿੰਮੇਵਾਰ ਨਾਗਰਿਕ ਆ। ਦੇਖੋ, ਜੇ ਅਸੀਂ ਧਰਨਾ ਲਾਇਆ ਤੇ ਸ਼ਾਂਤਮਈ ਤੇ ਪੁਲਿਸ ਵਾਲਿਆਂ ਨੂੰ ਕਹਿਣ ਡੇ ਵੀ ਤੁਸੀਂ ਚੱਲ ਜਾਓ, ਬੇਸ਼ੱਕ ਕੋਈ ਗੱਲ ਨਹੀਂ ਹੈਗੀ। ਜਿੰਨੀ ਵਾਰੀ ਇੱਥੇ ਮੁੱਖ ਮੰਤਰੀ ਸਾਹਿਬ ਆਉਂਦੇ ਰਹੇ ਆ, ਅਸੀਂ ਧਰਨੇ ਦਾ ਐਲਾਨ ਕਰਦੇ ਰਹੇ। ਜਿੰਨੀ ਵਾਰੀ ਆਉਂਦੇ ਰਹੇ ਮੁੱਖ ਮੰਤਰੀ ਸਾਹਿਬ, ਉਨੀ ਵਾਰੀ ਉਹ ਸਾਨੂੰ ਡਿਟੇਨ ਕਰਦੇ ਰਹੇ, ਸਾਨੂੰ ਪੁਲਿਸ ਫੜ ਲੈਂਦੀ ਰਹੀ ਜਾ ਕੇ। ਪੰਜਾਬ ਦੇ ਵਿੱਚ ਦਿੱਲੀ ਦੇ ਵਿੱਚ ਧਰਨੇ ਲਾ ਲਾ ਕੇ ਇਹਨਾਂ ਸਰਕਾਰ ਬਣਾਈ ਆ, ਤੇ ਅਸੀਂ ਧਰਨਾ ਲਾਉਣ ਦੇ, ਸਾਨੂੰ ਧਰਨਾ ਇਹਨਾਂ ਦਾ ਅਸੀਂ ਚੁੱਭਦੇ ਆ, ਕਿਉਂਕਿ ਅਸੀਂ ਜੇ ਧਰਨਾ ਲਾਉਣ ਦੇ ਪਬਲਿਕ ਦੇ ਹਿੱਤ ਵਾਸਤੇ ਧਰਨਾ ਲਾਉਣੇ ਆ।
ਕਦੋਂ ਤੱਕ ਚੱਲੇਗਾ ਜੀ ਇਹ ਤੁਹਾਡਾ ਰੋਸ ਪ੍ਰਦਰਸ਼ਨ?
ਦੇਖੋ, ਧਰਨਾ ਅੱਜ ਸਿੰਬੋਲਿਕ ਅੱਜ ਧਰਨਾ ਇਸ ਕਰਕੇ ਲਾਇਆ ਸੀ ਵੀ ਆਪਾਂ ਇਹ ਆਮ ਆਦਮੀ ਪਾਰਟੀ ਨੂੰ ਬੇਨਤੀ ਕਰਨੇ ਆ ਵੀ ਇਹ ਨਾ ਕਰੋ ਇਹ ਕੰਮ, ਇਹ ਮਾੜੀ ਗੱਲ ਹੈ ਜਾ ਕੇ। ਬਾਕੀ ਇਹ ਝੂਠ ਦਾ ਪਲੰਦਾ ਹੀ ਆ, ਮੁੱਖ ਮੰਤਰੀ ਜਾਲੀ ਮੁੱਖ ਮੰਤਰੀ ਆ, ਬਿਲਕੁਲ ਜਾਲੀ ਮੁੱਖ ਮੰਤਰੀ ਜਾ ਕੇ, ਕਿਉਂਕਿ ਸੁਣਵਾਈ ਕੋਈ ਨਹੀਂ ਹੈਗੀ ਉਹਦੀ ਜਾ ਕੇ।
ਬਿਲਕੁਲ ਬਿਲਕੁਲ ਲਗਾ
ਦੇਖੋ, ਆਮ ਆਦਮੀ ਪਾਰਟੀ ਉਹ ਕੇਜਰੀਵਾਲ ਸਾਹਿਬ ਦੀ ਵੈਗਨਰ ਕਿੱਥੇ ਗਈ ਆ? ਆਮ ਆਦਮੀ ਪਾਰਟੀ ਦੇ ਲੀਡਰ ਵੱਡੀਆਂ ਵੱਡੀਆਂ ਕਾਰਾਂ ਆ, ਇਹ ਆਮ ਆਦਮੀ ਨੇ ਜਾ ਕੇ ਦੇਖੋ ਕਿਹੜੀ ਕਿਹੜੀਆਂ ਵੱਡੀਆਂ ਕਾਰਾਂ ਲਈ ਫਿਰਦੇ ਜਾ ਕੇ। ਆਮ ਆਦਮੀ ਤੇ ਉਹ ਆਮ ਆ ਜਿਹੜਾ ਵਿਚਾਰਾ ਆਪਣੀ ਰੋਟੀ ਰੋਜੀ ਦਾ ਕਰਨ ਡਿਆ ਜਾ ਕੇ, ਉਹਨੂੰ ਰੋਟੀ ਰੋਜੀ ਦੀ ਫੁਰਸਤ ਨਹੀਂ ਹੈਗੀ ਜਾ ਕੇ।
ਬਿਲਕੁਲ ਬਿਲਕੁਲ। ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਵਾਅਦੇ ਕੀਤੇ ਗਏ ਸੀ, ਉਹ ਵਾਅਦੇ ਕਿਸੇ ਵੀ ਢੰਗ ਨਾਲ ਜਿਹੜੇ ਉਹ ਪੂਰੇ ਨਹੀਂ ਕੀਤੇ ਜਾ ਰਹੇ, ਜਿਸ ਨੂੰ ਲੈ ਕੇ ਜਿਹੜਾ ਹੈ ਪੰਜਾਬ ਦੇ ਵਿੱਚ ਜੋ ਲਗਾਤਾਰ ਹੀ ਹੁਣ ਪੰਜਾਬ ਦੇ ਮੁੱਖ ਮੰਤਰੀ ਦੇ ਖਿਲਾਫ ਰੋਸ ਪ੍ਰਦਰਸ਼ਨ ਜਿਹੜੇ ਉਹ ਸ਼ੁਰੂ ਕਰ ਦਿੱਤੇ ਗਏ ਨੇ। ਹਾਲਾਂਕਿ ਐਨਓਸੀ ਨੂੰ ਲੈ ਕੇ ਜਿਹੜੀ ਨੋਟੀਫਿਕੇਸ਼ਨ ਜਾਰੀ ਕੀਤੀ ਗਈ ਸੀ, ਜਿਸ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਸੀ ਕਿ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਹੈ ਉਸ ਦਾ ਫਾਇਦਾ ਮਿਲਦਾ ਹੋਇਆ ਨਜ਼ਰ ਆਵੇਗਾ, ਲੇਕਿਨ ਉਹ ਫਾਇਦਾ ਜਿਹੜਾ ਆ ਉਹ ਕਿਸੇ ਲੋਕਾਂ ਨੂੰ ਜਿਹੜਾ ਉਹ ਮਿਲਦਾ ਹੋਇਆ ਨਜ਼ਰ ਨਹੀਂ ਆ ਰਿਹਾ। ਲੇਕਿਨ ਕਿਤੇ ਨਾ ਕਿਤੇ ਬਹੁਤ ਸਾਰੇ ਵਾਅਦੇ ਜਿਹੜੇ ਸੀਗੇ ਪੰਜਾਬ ਦੀ ਮੌਜੂਦਾ ਸਰਕਾਰ ਵੱਲੋਂ ਉਸ ਵੇਲੇ ਕੀਤਾ ਗਿਆ ਸੀ ਜਿਸ ਵੇਲੇ ਜਦੋਂ ਸਰਕਾਰ ਸੱਤਾ ਵਿੱਚ ਨਹੀਂ ਸੀ, ਚਾਹੇ ਉਹ ਔਰਤਾਂ ਨੂੰ 1000 ਰੁਪਏ ਦੇਣ ਦੀ ਗੱਲ ਕੀਤੀ ਗਈ ਹੋਵੇ, ਚਾਹੇ ਉਹ ਬਿਜਲੀ ਦੇ ਬਿੱਲਾਂ ਦੀ ਗੱਲ ਕੀਤੀ ਜਾਂਦੀ ਹੋਵੇ, ਚਾਹੇ ਉਹ ਐਨਓਸੀ ਦੀ ਗੱਲ ਕੀਤੀ ਜਾਂਦੀ ਹੋਵੇ, ਚਾਹੇ ਉਹ ਹਰੇ ਪੈਨ ਦੀ ਗੱਲ ਕੀਤੀ ਜਾਂਦੀ ਹੋਵੇ। ਲੇਕਿਨ ਅੱਜ ਪੰਜਾਬ ਦਾ ਹਰ ਇੱਕ ਵਰਗ ਜਿਹੜਾ ਹੈ ਉਹ ਪਰੇਸ਼ਾਨ ਨਜ਼ਰ ਆ ਰਿਹਾ ਹੈ, ਜਿਸ ਕਰਕੇ ਲੋਕ ਜਿਹੜੇ ਨੇ ਹੁਣ ਸੜਕਾਂ ਤੇ ਉਤਰਨ ਨੂੰ ਤਿਆਰ ਨੇ। ਤੇ ਗਾਂਧੀ ਜਯੰਤੀ ਵਾਲੇ ਦਿਨ ਖਾਸ ਤੌਰ ਤੇ ਜੋ ਐਨਓਸੀਜ਼ ਨੂੰ ਲੈ ਕੇ ਜਿਹੜਾ ਹੈ ਭੰਡਾਰੀ ਪੁਲ ਦੇ ਉੱਤੇ ਜਿਹੜਾ ਹੈ ਉਹ ਸ਼ਾਂਤਮਈ ਢੰਗ ਦੇ ਨਾਲ ਸੰਕੇਤਿਕ ਧਰਨਾ ਜਿਹੜਾ ਹੈ ਉਹ ਦਿੱਤਾ ਗਿਆ, ਤਾਂ ਜੋ ਕਿ ਪੰਜਾਬ ਦੀ ਮੌਜੂਦਾ ਸਰਕਾਰ ਨੂੰ ਜਿਹੜਾ ਹੈ ਆਪਣਾ ਦਰਦ ਜਿਹੜਾ ਹੈ ਉਹ ਦੱਸਿਆ ਜਾ ਸਕੇ। ਹੁਣ ਵੇਖਣਾ ਹੋਵੇਗਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਉੱਤੇ ਕੀ ਇਨੀਸ਼ੀਏਟਿਵ ਲੈਂਦੇ ਨੇ ਤੇ ਜੋ ਐਨਓਸੀ ਨੂੰ ਲੈ ਕੇ ਜੋ ਉਹਨਾਂ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤੀ ਗਈ ਹੈ, ਉਹ ਕਦੋਂ ਤੱਕ ਪੂਰੀ ਕੀਤੀ ਜਾਂਦੀ ਹੈ। ਕੈਮਰਾਮੈਨ ਵੰਸ਼ਦਰਾ ਗੁਰਪ੍ਰੀਤ ਸਿੰਘ, Punjabi Lok Channel, ਅੰਮ੍ਰਿਤਸਰ ਸਾਹਿਬ।